ਇੱਕ ਪਾਸੇ ਜਿੱਥੇ police ਵੱਲੋਂ ਹੁਸ਼ਿਆਰਪੁਰ 'ਚ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਉੱਥੇ ਸ਼ਹਿਰ 'ਚ ਹੋ ਰਹੀਆਂ ਚੋਰੀ ਚਕਾਰੀ ਦੀਆਂ ਘਟਨਾਵਾਂ ਨਾਲ police ਦੇ ਸੁਰੱਖਿਆ ਪ੍ਰਬੰਧਾਂ ਦੇ ਦਾਅਵੇ ਖੋਖਲੇ ਸਾਬਤ ਹੁੰਦੇ ਵਿਖਾਈ ਦੇ ਰਹੇ ਨੇ। ਅੱਜ ਇੱਕ ਵਾਰ ਮੁੜ ਚੋਰਾਂ ਵੱਲੋਂ ਹੁਸ਼ਿਆਰਪੁਰ police ਦੇ ਸੁਰੱਖਿਆ ਪ੍ਰਬੰਧਾਂ ਦੀ ਫੂਕ ਕੱਢਦਿਆਂ ਹੋਇਆਂ ਸ਼ਹਿਰ ਦੇ ਸਿਟੀ ਥਾਣੇ ਤੋਂ ਕੁਝ ਹੀ ਦੂਰੀ ਤੇ ਕਾਂਡ ਕਰ ਦਿੱਤਾ ਗਿਆ ਤੇ ਚੋਰਾਂ ਵੱਲੋਂ PNB bank ਦੀ ਮੁੱਖ ਬ੍ਰਾਂਚ ਨਾਲ ਮੌਜੂਦ western union ਦੀਆਂ 2 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਨਾਲ ਇੱਕ ਦੁਕਾਨ ਮਾਲਕ ਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਦੂਜੇ ਦੁਕਾਨਦਾਰ ਦੇ ਨੁਕਸਾਨ ਦਾ ਅਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਜਾਣਕਾਰੀ ਦਿੰਦਿਆਂ ਰਾਇਲ ਮਨੀ ਐਕਸਚੇਂਜ ਦੇ ਕਰਮਚਾਰੀ ਨੇ ਦੱਸਿਆ ਕਿ ਬੀਤੀ ਸ਼ਾਮ ਉਹ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ ਤੇ ਅੱਜ ਸਵੇਰੇ ਫੋਨ ਤੇ ਚੋਰੀ ਦੀ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਤਾਂ ਆ ਕੇ ਵੇਖਿਆ ਕਿ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਭੰਨ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਦੁਕਾਨ ਅੰਦਰ ਪਈ ਸੇਫ ਅਲਮਾਰੀ ਦੀ ਵੀ ਫਰੋਲਾ ਫਰਾਲੀ ਕੀਤੀ ਹੋਈ ਸੀ। ਉਹਨਾਂ ਦੱਸਿਆ ਕਿ ਅਸਲ ਨੁਕਸਾਨ ਕਿੰਨਾ ਕੁ ਹੋਇਆ ਇਸ ਬਾਰੇ ਦੁਕਾਨ ਦੇ ਮਾਲਕ ਵੱਲੋਂ ਹੀ ਦੱਸਿਆ ਜਾ ਸਕਦਾ ਹੈ। ਦੂਜੇ ਪਾਸੇ ਯੂਨੀਕ ਐਂਟਰਪ੍ਰਾਈਜ਼ਸ ਦੇ ਮਾਲਕ ਗੌਰਵ ਕੁਮਾਰ ਦਾ ਕਹਿਣਾ ਹੈ ਕਿ ਚੋਰ ਉਸ ਦੀ ਦੁਕਾਨ ਚੋਂ 60,000 ਦੀ ਨਕਦੀ ਲੈ ਕੇ ਫਰਾਰ ਹੋਏ ਨੇ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਦੁਕਾਨ ਦਾ ਕਾਫੀ ਜ਼ਿਆਦਾ ਨੁਕਸਾਨ ਕੀਤਾ ਗਿਆ ਹੈ। ਇਸ ਮੌਕੇ ਦੋਹਾਂ ਹੀ ਦੁਕਾਨਦਾਰਾਂ ਵੱਲੋਂ police ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਚੁੱਕੇ ਗਏ ਨੇ ਤੇ ਕਿਹਾ ਕਿ ਜੇਕਰ ਥਾਣੇ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਚੋਰ ਬੇਖੌਫ ਹੋ ਕੇ ਵਾਰਦਾਤਾਂ ਕਰ ਸਕਦੇ ਨੇ ਤਾਂ ਫਿਰ ਬਾਕੀ ਸ਼ਹਿਰ ਦਾ ਤਾਂ ਰੱਬ ਹੀ ਰਾਖਾ ਹੋਵੇਗਾ। ਜ਼ਿਕਰਯੋਗ ਹੈ ਕਿ ਚੋਰ ਇੱਕ ਦੁਕਾਨ ਤੋਂ CCTV ਕੈਮਰਿਆਂ ਦਾ DVR ਅਤੇ ਦੂਜੀ ਦੁਕਾਨ ਤੋਂ CCTV camera ਹੀ ਚੁੱਕ ਕੇ ਨਾਲ ਲੈ ਗਏ। ਦੂਜੇ ਪਾਸੇ ਮੌਕੇ ਤੇ ਪਹੁੰਚੇ DSP city ਦੀਪਕਰਨ ਸਿੰਘ ਦਾ ਕਹਿਣਾ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ ਜੀ?
ਸ਼ਿਵਦਿਆਲ।
ਇਹ ਕਾਹਦੀ ਕਿਸ ਚੀਜ਼ ਦੀ ਦੁਕਾਨ ਹੈ?
ਇਹ ਰੋਇਲ ਮਨੀ ਟਰਾਂਸਫਰ ਆ।
ਠੀਕ ਹੈ ਜੀ, ਕਿਹੜੀ ਜਗ੍ਹਾ ਹੈ?
ਜਲੰਧਰ ਰੋਡ।
ਠੀਕ ਹੈ ਜੀ, ਤੇ ਕੀ ਵਾਰਦਾਤ ਹੋਈ ਹੈ ਜੀ ਇੱਥੇ?
ਵਾਰਦਾਤ ਦਾ ਸ਼ਟਰ ਚੱਕਿਆ, ਚੋਰੀ ਦਾ ਉਹ ਦੂਜਾ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਹੁਣ ਮੈਡਮ ਨੂੰ ਨਹੀਂ ਆਉਣਾ, ਫੇਰ ਹੀ ਪਤਾ ਲੱਗਣਾ। ਉਸ ਅੰਦਰੋਂ ਲੋਕਰ ਜਿਹਾ ਵੀ ਉਹ ਦੂਜਾ ਕੀਤਾ ਸੇਫ ਅਲਮਾਰੀ ਸੀ,
ਅੱਛਾ ਜੀ, ਉਹ ਵੀ ਟੁੱਟੀ ਹੋਈ ਹੈ?
ਉਹ ਵੀ ਭੰਨੀ ਹੋਆ, ਲੋਕ ਲਾਕ ਤੋੜਤੇ ਉਹਦੇ।
ਉੱਦਾਂ ਸੇਫ ਹੋ ਕਿ ਨਹੀਂ?
ਸੇਫ ਤਾਂ ਨਹੀਂ ਹੁਣ ਵਿੱਚੋਂ ਪਤਾ ਨਹੀਂ ਉਹ ਮੈਡਮ ਨੇ ਕਿਉਂ ਕੀ ਵਿੱਚ ਸੀਗਾ ਸਮਾਨ ਕੀ ਰੱਖਿਆ ਸੀ ਕੀ ਨਹੀਂ, ਉਹ ਤਾਂ ਹੁਣ ਆਉਣਗੇ ਫੇਰ ਹੀ ਪਤਾ ਲੱਗਣਾ।
ਤੇ ਤੁਸੀਂ ਕਿਉਂ ਇੱਥੇ ਕੰਮ ਕਰਦੇ ਹੋ?
ਹਾਂ, ਇਹ ਤਾਂ ਕੰਮ ਕਰੀਦਾ। ਮੈਡਮ ਉਹਨਾਂ ਦਾ ਫੋਨ ਗਿਆ ਇਹ ਤੋਂ ਤੇ ਪਹੁੰਚੋ ਉੱਥੇ।
ਕਿੱਦਾਂ ਪਤਾ ਲੱਗਿਆ ਚੋਰੀ ਦਾ ਤੁਹਾਨੂੰ?
ਇਹ ਤੋਂ ਫੋਨ ਗਿਆ ਸਾਨੂੰ ਪਹਿਲਾਂ ਮੈਡਮ ਨੂੰ, ਮੈਡਮ ਦਾ ਫੋਨ ਮੈਨੂੰ ਗਿਆ।
ਠੀਕ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਆਹੀ ਤਾਂ ਉੱਧਰ ਹੁਸ਼ਿਆਰਪੁਰ BPO ਨਾਰਾ।
ਠੀਕ ਹੈ ਜੀ, ਤੇ ਕੁਝ CCTV ਵਗੈਰਾ ਵੀ ਸਾਹਮਣੇ ਆਈ ਹੈ ਕੋਈ?
ਹਾਂ, CCTV ਉਹ ਨਾਲੇ ਲੈ ਕੇ DVR ਇੱਕ ਸੀਗਾ ਰੱਖਿਆ ਹੋਰ।
ਨਾਲ ਹੀ ਲੈ ਗਏ? ਕੋਈ ਆਈਡੀਆ ਕੋਈ ਕਿੰਨਾ ਕੁ ਨੁਕਸਾਨ ਹੋਇਆ?
ਆਈਡੀਆ ਹੁਣ ਉਹ ਮੈਡਮ ਨੇ ਆਉਣਾ ਫੇਰ ਹੀ ਪਤਾ ਲੱਗਣਾ ਐਗਜ਼ੈਕਟ ਫਿਗਰ ਕੀ ਆ।
ਠੀਕ ਹੈ, ਇੱਥੋਂ ਥਾਣਾ ਕਿੰਨੀ ਕੁ ਦੂਰ ਹੈ ਭਾਜੀ?
ਥਾਣਾ ਵੀ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਆ।
ਠੀਕ, ਤੇ ਕਿਵੇਂ ਦੇਖਦੇ ਹੋ police ਦੇ ਪ੍ਰਬੰਧਾਂ ਨੂੰ?
police ਦੇ ਪ੍ਰਬੰਧ ਉਹ ਥਾਣੇ ਦੇ ਨਾਲ ਹੀ ਤਾਂ ਹੈਗਾ ਉਹ।
ਠੀਕ ਹੈ ਜੀ,
ਬਾਕੀ ਆਏ police ਵਾਲੇ ਵੀ ਲੈ ਗਏ ਆਪਣੀ ਕਾਰਵਾਈ ਕਰਕੇ।
ਕਿਹੜਾ ਥਾਣਾ ਲੱਗਦਾ ਜੀ?
ਆ ਸਿਟੀ ਥਾਣਾ ਜੀ।
ਠੀਕ ਹੈ, ਕਿਵੇਂ ਵੇਖਦੇ ਹੋ ਇੱਕ ਪਾਸੇ police ਸੁਰੱਖਿਆ ਦੇ ਪ੍ਰਬੰਧਾਂ ਦਾ ਦਾਅਵਾ ਕਰਦੀ ਹੈ, ਦੂਜੇ ਪਾਸੇ ਲਗਾਤਾਰ ਹੁਸ਼ਿਆਰਪੁਰ ਸ਼ਹਿਰ ਜਿਹੜਾ ਉਹ ਚੋਰਾਂ ਦਾ ਮਨਪਸੰਦੀਦਾ ਸ਼ਹਿਰ ਬਣਿਆ ਹੋਇਆ ਜੀ।
ਹਾਂਜੀ, ਉਹ ਡੇਲੀ ਵਾਰਦਾਤ ਹੋਈ ਆ, ਤੁਹਾਡੇ ਸਾਹਮਣੇ ਹੀ ਆ, ਰਿਪੋਰਟ ਜ਼ਰੂਰ ਰੋਜ਼ ਹੀ ਆਉਂਦਾ।
ਤੇ ਹੋਰ ਕੋਈ ਨੁਕਸਾਨ ਵਗੈਰਾ, ਕੋਈ ਤੋੜ ਭੰਨ ਗਏ ਇਸ ਤਰ੍ਹਾਂ ਦੀ ਜਾਂ ਕੋਈ ਕੈਸ਼ ਵਗੈਰਾ ਲੈ ਕੇ ਗਏ ਹੋਣ?
ਕੈਸ਼ ਉਹ ਹੁਣ ਮੈਡਮ ਦੇ ਆਏ ਤੇ ਪਤਾ ਲੱਗਣਾ ਕੀ ਸੀਗਾ ਅੰਦਰ ਵਿੱਚ ਪਿਆ।
ਮੈਡਮ ਦੇ ਪਤਾ ਲੱਗਿਆ। ਅੱਛਾ, cctv ਲੱਗੇ ਹੋਏ ਸੀਗੇ ਜੀ ਫਿਰ ਜੀ?
ਉਹ cctv ਲੱਗੇ ਹੋਏ ਸੀ, ਉਹ ਡੀਵੀਡੀਆਰ ਲੈ ਗਏ ਆ, ਕੈਮਰੇ ਦਾ ਮੂੰਹ ਉੱਪਰ ਨੂੰ ਕੀਤਾ ਘੁਮਾਤਾ ਆ।
ਠੀਕ ਹੈ ਜੀ। ਤੇ ਸਵੇਰੇ ਕਿੰਨੇ ਕੁ ਵਜੇ ਫੋਨ ਆਇਆ ਸੀ ਤੁਹਾਨੂੰ?
ਸਵੇਰੇ ਉਹ 7 ਕੁ ਵਜੇ ਮੈਨੂੰ ਫੋਨ ਗਿਆ, ਉਸ ਤੋਂ ਬਾਅਦ ਫਿਰ ਉੱਧਰੋਂ ਆ ਗਏ ਅਸੀਂ, ਚੱਲ ਪਏ।
ਤੇ ਰਾਤ ਕਿੰਨੇ ਕੁ ਵਜੇ ਬੰਦ ਕਰਕੇ ਗਏ ਸੀ ਦੁਕਾਨ?
ਰਾਤ 7 ਵਜੇ ਵਧਾਈ ਦੀ ਦੁਕਾਨ।
ਠੀਕ ਹੈ ਜੀ। ਕੀ ਨਾਮ ਹੈ ਦੁਕਾਨ ਦਾ?
Royal money transfer.
ਠੀਕ ਹੈ। ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਇਹ ਤਾਂ ਹੁਣ ਇਨਸਾਫ ਹੀ ਚਾਹੀਦਾ, ਕੀ ਹੋਇਆ ਬੰਦੇ ਨੂੰ ਫੜਿਆ ਜਾਵੇ।
ਕੀ ਨਾਮ ਹੈ ਤੁਹਾਡਾ ਭਾਜੀ?
ਗੌਰਵ ਕੁਮਾਰ।
ਇਹ ਕਿਹੜੀ ਜਗ੍ਹਾ ਦੁਕਾਨ ਹੈ?
ਆਪਣੀ ਹੈਗੀ Jalandhar road, near PNB bank, Hoshiarpur.
ਠੀਕ ਹੈ ਜੀ। ਤੇ ਕਿਸ ਚੀਜ਼ ਦੀ ਦੁਕਾਨ ਹੈ?
Western Union MoneyGram Ria.
ਕਿਆ ਨਾਮ ਹੈ ਦੁਕਾਨ ਦਾ ਜੀ?
Unique enterprise.
ਠੀਕ ਹੈ। ਤੇ ਕੀ ਗੱਲਬਾਤ ਹੋਈ ਹੈ ਜੀ ਇੱਥੇ?
Sir, ਸੁਬਾਹ ਫੋਨ ਆਇਆ ਮੈਡਮ ਦਾ ਕਿ ਦੁਕਾਨ 'ਤੇ ਕਿਸੇ ਦਾ ਫੋਨ ਆਇਆ ਕਿ ਸ਼ਟਰ ਖੁੱਲ੍ਹੇ ਹੋਏ। ਜਦੋਂ ਆ ਕੇ ਦੇਖਿਆ ਤਾਂ ਸਾਰਾ ਖਲਾਰਾ ਪਿਆ ਹੋਇਆ, ਸ਼ਟਰ ਟੁੱਟੇ ਪਏ ਜੀ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਸਰ, ਨੁਕਸਾਨ ਤਾਂ 50-60 ਹਜ਼ਾਰ ਰੁਪਏ ਦਾ ਨੁਕਸਾਨ ਹੈ, ਬਾਕੀ ਆ ਜੋ ਭੰਨ ਤੋੜ ਤੋੜ ਕਰ ਗਏ ਅਲੱਗ।
ਕੈਸ਼ ਵਗੈਰਾ ਵੀ ਲੈ ਗਏ?
ਹਾਂਜੀ, ਕੈਸ਼।
ਕੈਸ਼ ਕਿੰਨਾ ਸੀ?
50 ਤੋਂ 60 ਹਜ਼ਾਰ।
ਅੱਛਾ, ਬਾਕੀ ਤੋੜ ਭੰਨ ਅਲੱਗ ਤੋਂ ਕੀਤੀ ਹੈ।
ਹਾਂਜੀ।
ਤੇ ਕਿੰਨੇ ਕੁ ਵਜੇ ਸਵੇਰੇ ਤੁਹਾਨੂੰ ਪਤਾ ਲੱਗਿਆ ਭਾਜੀ?
ਸਵੇਰੇ 6 ਕੁ ਵਜੇ।
ਤੇ ਰਾਤ ਕਿੰਨੇ ਵਜੇ ਗਏ ਸੀ ਬੰਦ ਕਰਕੇ?
6:30 ਵਜੇ।
ਠੀਕ ਹੈ ਜੀ। ਕਿਸੇ ਤੇ ਕੋਈ ਸ਼ੱਕ ਵਗੈਰਾ?
ਨਹੀਂ।
ਥਾਣਾ ਕਿੰਨੀ ਕੁ ਦੂਰ ਹੈ ਇੱਥੋਂ ਭਾਜੀ?
ਥਾਣਾ ਦਾ ਬਸ 15-20 ਦੁਕਾਨਾਂ ਛੱਡ ਕੇ ਥਾਣਾ ਹੈ ਜੀ।
ਠੀਕ ਹੈ।
ਆਹ ਨਾਲ ਕੰਧ ਆ ਜਿਹੜੀ ਬੈਂਕ ਦੀ ਆ ਮੇਨ ਬ੍ਰਾਂਚ।
ਕਿਵੇਂ ਦੇਖਦੇ ਹੋ police ਦੇ ਪ੍ਰਬੰਧਾਂ ਨੂੰ? police ਦਾਅਵੇ ਕਰਦੀ ਹੈ ਸੁਰੱਖਿਆ ਦੇ, ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਦਿਨ ਪ੍ਰਤੀ ਦਿਨ ਚੋਰੀਆਂ ਵੱਧ ਰਹੀਆਂ ਜੀ।
ਕੋਈ ਸੁਰੱਖਿਆ ਨਹੀਂ ਹੈ। ਇਹ ਤਾਂ ਚੋਰਾਂ ਦੇ ਦਿਨ ਪਰ ਦਿਨ। ਇਹ ਨਹੀਂ ਹੈ ਕਿ ਇੱਕ ਦੁਕਾਨ, ਇਕੱਠੀਆਂ ਦੋ ਦੁਕਾਨਾਂ, ਇੱਕ ਇੱਧਰ ਆ, ਇੱਕ ਬਾਹਰ ਦੁਕਾਨ ਆ, ਇਕੱਠੀਆਂ ਦੋ ਦੁਕਾਨਾਂ ਦੇ ਇੰਨੇ ਹੌਸਲਾ ਬੁਲੰਦ ਆ, ਦੋ ਦੁਕਾਨਾਂ ਦੀ ਚੋਰੀ ਕੀਤੀ ਇਕੱਠੀ।
ਕੋਈ cctv ਵਗੈਰਾ ਵੀ ਹੈ ਤੁਹਾਡੀ ਗੱਲ?
ਆਹ ਕੈਮਰੇ ਸੀਗੇ, ਲੈ ਗਏ ਸਾਰਾ ਡੀਵੀਆਰ, ਕੈਮਰੇ ਸਭ ਕੁਝ ਲੈ ਗਏ ਉਹ।
ਅੱਛਾ, ਕੈਮਰੇ ਵੀ ਨਾਲ ਹੀ ਲੱਗੇ ਜੀ।
ਹਾਂਜੀ।
ਤੇ ਅਬ ਟੋਟਲ ਕੁੱਲ ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ ਆਪਣਾ?
ਭਾਈ, ਇਹ ਤਾਂ ਹੁਣ ਦੇਖੋ ਚੈੱਕ ਕਰਕੇ ਹੀ ਆ, ਇਹ ਕੁਛ ਨਹੀਂ ਦੇਖਿਆ।
ਕੀ ਕੀ ਭੰਨ ਤੋੜ ਕੀਤੀ ਹੈ ਜੀ ਹੋਰ ਅੰਦਰ?
ਭੰਨ ਤੋੜਾ ਦੇਖੋ, ਇੱਧਰ ਬੋਰਡ ਬੂਰਡ, ਇੱਧਰ ਆ ਸੈਟੀਆਂ, ਉਹ ਬਾਹਰ ਸ਼ਟਰ, ਕੈਮਰੇ ਤੋੜ ਗਏ।
ਤੇ ਤੁਸੀਂ ਮਾਲਕ ਹੋ ਦੁਕਾਨ ਦੇ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੌਰਵ ਕੁਮਾਰ।
ਠੀਕ ਹੈ। ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਜੀ, ਜਿਹੜੇ ਵੀ ਇਹ ਕਰਦੇ ਆ ਚੋਰੀਆਂ, ਉਹਨਾਂ ਦੇ ਨਕੇਲ ਪਾਈ ਜਾਵੇ, ਜੋ ਨੁਕਸਾਨ ਹੋਇਆ ਉਹਨਾਂ ਤੋਂ ਭਰਿਆ ਜਾਵੇ।
ਕਿਵੇਂ ਦੇਖਦੇ ਹੋ ਤੁਹਾਡੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਨਾਲ ਦੀ ਪਿੱਛੇ ਕੰਧ ਹੈ, ਇਹ ਪੀਐਨਬੀ ਦੀ ਮੁੱਖ ਬ੍ਰਾਂਚ ਦੀ ਹੈ।
ਸੋਚਦੇ ਇਹ ਵੀ ਸੋਚਦੇ ਆ ਕਿ ਜਿਸ ਤਰ੍ਹਾਂ ਚੋਰ ਇੱਥੇ ਐਂਟਰ ਹੋਏ ਆ, ਉਹ ਸ਼ਟਰ ਡਾਊਨ ਕਰਕੇ ਭਾਵੇਂ ਰਾਤ ਨੂੰ ਕੰਧ ਪਾੜ ਕੇ ਬੈਂਕ ਦੇ ਵਿੱਚ ਵੀ ਦਾਖਲ ਹੋ ਸਕਦੇ ਆ। ਕੋਈ ਡਰ ਨਹੀਂ ਹੈਗਾ ਉਹਨਾਂ ਨੂੰ। ਜੇ ਅੱਜ ਆਹ ਕੰਮ ਹੋਇਆ, ਕੱਲ੍ਹ ਉਹ ਵੀ ਹੋ ਸਕਦਾ ਹੈ, ਕੋਈ ਪਤਾ ਨਹੀਂ।
ਜੇ police ਥਾਣੇ ਦੇ ਲਾਗੇ ਦੇ ਇਹ ਹਾਲਾਤ ਆ ਤੇ ਬਾਕੀ ਸ਼ਹਿਰ ਦੇ ਜਾਂ ਜ਼ਿਲ੍ਹੇ ਦੇ ਕੀ ਹਾਲਾਤ ਹੋਣਗੇ ਫਿਰ?
ਉਹ ਤਾਂ ਆਪਣਾ ਆਪ ਆਪ ਬਚਾਅ ਕਰਨ ਜੀ, police ਵੱਲੋਂ ਕੋਈ ਨਹੀਂ।
police ਆਈ ਸੀ ਮੌਕਾ ਦੇਖਣ ਫਿਰ?
ਹਾਂਜੀ, ਆਏ ਸੀ, ਮੌਕੇ 'ਤੇ ਆ ਗਏ ਸੀਗੇ, ਬਾਕੀ ਸਾਰਾ ਕੁਝ ਡੀਵੀਆਰ ਵਗੈਰਾ ਲੈ ਗਏ ਆ ਚੈੱਕ ਕਰ।
ਕੀ ਕਹਿ ਕੇ ਗਏ ਨੇ ਹੁਣ?
ਆਸ਼ਵਾਸਨ ਦੇ ਗਏ ਆ ਬਿਲਕੁਲ, ਉਹਨਾਂ ਨੂੰ ਸ਼ਾਮ ਤੱਕ ਜਿੰਨੇ ਵੀ ਆ ਫੜਾਂਗੇ ਉਹਨਾਂ ਨੂੰ ਚੋਰ ਲੱਭੇ।
ਜੀ ਸਰ, ਰਾਤ ਜਿਹੜੀਆਂ ਚੋਰੀਆਂ ਹੋਈਆਂ, ਕੀ ਮੈਟਰ ਹੋਇਆ ਸਰ?
ਇੱਕ ਘੰਟਾ ਘਰ ਤੋਂ ਜਲੰਧਰ ਰੋਡ ਤੇ ਦੋ ਸ਼ਾਪਸ ਨੇ, ਰਾਇਲ ਮਨੀ ਐਕਸਚੇਂਜ ਤੇ ਯੂਨੀਕ ਐਂਟਰਪ੍ਰਾਈਜ਼ਸ। ਇਹ ਦੋ ਦੁਕਾਨਾਂ 'ਤੇ ਚੋਰੀਆਂ ਹੋਈਆਂ ਤੇ ਬਾਕੀ ਹੁਣ ਸਾਡੀ ਟੀਮ ਇੱਥੇ ਪਹੁੰਚ ਗਈ ਹੈ। ਅਸੀਂ ਕੈਮਰਾ ਚੈੱਕ ਕਰਦੇ ਹਾਂ, ਬਾਕੀ ਸੋਰਸਸ ਲਾਉਂਦੇ ਹਾਂ ਤੇ ਜਿੱਦਾਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਂਦੀਆਂ, ਜਲਦੀ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਹਮਣੇ ਕਿੰਨੀਆਂ ਦੁਕਾਨਾਂ ਤੇ ਸਰ ਜਿਹੜੀ ਬੇਸਿਕਲੀ ਚੋਰੀ ਹੋਈ ਹੈ?
ਦੋ ਦੁਕਾਨਾਂ ਤੇ ਸਾਹਮਣੇ ਆਈ।
ਕਾਹਦੀਆਂ ਦੁਕਾਨਾਂ ਸੀ ਸਰ?
Money exchange.
ਤੇ ਸਰ, ਕੁਝ ਮਾਲਕ ਇਹਨਾਂ ਦੇ ਜਿਹੜੇ ਆ ਗਏ?
ਉਹਨਾਂ ਨਾਲ ਹੋ ਰਿਹਾ ਜੀ, ਕੰਟੈਕਟ ਹੋ ਰਿਹਾ ਟੀਮ ਨੂੰ।
ਕੋਈ ਅਗਲੀ ਤਫਤੀਸ਼ ਕੋਈ ਸਾਹਮਣੇ ਆਇਆ ਸਰ?
ਬਸ ਸਟਾਰਟ ਕਰਤੀ ਹੈ, ਜਿੱਦਾਂ ਹੀ ਸਾਹਮਣੇ ਆਉਂਦਾ ਸਾਨੂੰ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.